Happy birthday to you. Happy birthday to you.
ਤੂੰ ਮਾਰ ਲਾ ਤਾੜੀਆਂ, ਤੂੰ ਕੇਕ ਨਹੀਂ ਮਿਲਦਾ, ਨਹੀਂ ਤਾੜੀਆਂ ਮਾਰ।
Happy birthday. जोर से बोलो।
ਸਾਡੇ ਪ੍ਰੀਤਮ ਫਿੱਟ ਅਕੈਡਮੀ ਆਲਮਗੀਰ ਸਾਹਿਬ ਗੁਰੂਆਂ ਦੀ ਧਰਤੀ ਆ, ਚੰਨਾ ਫਾਰਮ ਹਾਊਸ ਦੇ ਵਿੱਚ ਜਿਹੜੀ ਸਾਡੀ ਅਕੈਡਮੀ ਖੋਲ੍ਹੀ ਆ ਅਸੀਂ, ਤੇ ਉਹ ਅਕੈਡਮੀ ਦੇ ਵਿੱਚ ਜਿਹੜੇ ਸਾਡੇ ਬੱਚੇ ਆ ਪੰਜਾਬ ਦੇ ਵੱਖੋ ਵੱਖਰੇ ਪਿੰਡਾਂ ਤੋਂ, ਤੇ ਲਾ ਲਓ ਵੀ ਪੰਜਾਬ ਦੇ 23 ਜ਼ਿਲ੍ਹੇ ਸਾਡੇ ਕੋਲੇ ਪਹੁੰਚੇ ਨੇ। ਇਹਦੇ ਵਿੱਚ ਪਹਿਲਾ ਇਹ ਹੈਪੀ ਬਰਥਡੇ, ਪਹਿਲਾ ਜਨਮ ਦਿਨ ਸਾਡੀ ਇਹ ਬੱਚੀ ਦਾ ਅਸੀਂ ਅੱਜ ਮਨਾਇਆ ਅਕੈਡਮੀ ਦੇ ਵਿੱਚ, ਤੇ ਸਾਨੂੰ ਬਹੁਤ ਵਧੀਆ ਲੱਗਿਆ। ਇਹ ਸਾਡਾ ਪਰਿਵਾਰ ਆ ਤੇ ਅਸੀਂ ਇਹਨਾਂ ਨੂੰ ਆਪਣੇ ਪਰਿਵਾਰ ਵਾਂਗ ਹੀ ਰੱਖਦੇ ਹਾਂ, ਪਰਿਵਾਰ ਹੀ ਸਮਝਦੇ ਹਾਂ। ਤੇ ਇਸ ਬੱਚੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਹਰ ਇੱਕ ਇਹਦੀ ਮਨੋਕਾਮਨਾ ਪੂਰੀ ਕਰੇ।